ਜਦੋਂ ਹੀ ਕਿਸੇ ਕੋਲ ਪੈਸਾ ਆ ਜਾਵੇ, ਮਾਇਆ ਆ ਜਾਵੇ, ਧਨ ਆ ਜਾਵੇ, ਤਾਂ ਉਹ ਆਪਣਿਆਂ ਨਾਲੋਂ ਟੁੱਟ ਜਾਂਦਾ ਹੈ। ਇੱਕ ਤਾਂ ਇਹ ਹੁੰਦਾ ਹੈ ਕਿ ਇਹ ਮੇਰੇ ਆਪਣੇ ਮੇਰੇ ਕੋਲੋਂ ਪੈਸੇ ਨਾ ਮੰਗ ਲੈਣ, ਧਨ ਨਾ ਮੰਗ ਲੈਣ, ਇਸ ਕਰਕੇ ਟੁੱਟ ਕੇ ਬਹਿ ਜਾਂਦਾ ਹੈ। ਇੱਕ ਉਹਨੂੰ ਅੰਦਰ ਦੀ ਹਉਮੈ ਤੰਗ ਕਰਨ ਲੱਗ ਪੈਂਦੀ ਹੈ ਕਿ ਮੈਂ ਹੀ ਵੱਡਾ ਹਾਂ, ਬਾਕੀ ਤੇ ਸਭ ਛੋਟੇ ਨੇ ਮੈਨੂੰ, ਮੇਰੇ ਕੋਲ ਮਾਇਆ ਹੈ ਤੇ ਮਾਇਆ ਕਰਕੇ ਮੈਂ ਵੱਡਾ ਹਾਂ। ਜਿਹਦੇ ਕੋਲ ਮਾਇਆ ਹੈ, ਸੰਸਾਰ ਦਾ ਬੰਦਾ ਉਹਨੂੰ ਵੱਡਾ ਕਹਿੰਦਾ ਹੈ। ਕੌਣ ਵੱਡਾ? ਮਾਇਆ ਵਡਿਆਈ। ਕਹਿੰਦੇ ਜਿਹਦੇ ਕੋਲ ਮਾਇਆ ਉਹਦੇ ਕੋਲ ਹੀ ਵਡਿਆਈਆਂ ਨੇ। ਪਰ ਮਹਾਰਾਜ ਜੀ ਕਹਿੰਦੇ ਸੋ ਵੱਡਾ ਜਿਨ ਰਾਮ ਲਿਵ ਜੋੜੀ। ਕਹਿੰਦੇ ਵੱਡਾ ਤਾਂ ਉਹ ਹੈ ਜਿਹਨੇ ਰੱਬ ਦੇ ਨਾਮ ਨਾਲ ਲਿਵ ਜੋੜੀ ਹੈ। ਮਾਇਆ ਹੋਣੀ ਚਾਹੀਦੀ ਆ, ਪਹਿਲੀ ਕਹਿੰਦੇ ਕਿ ਮਾਇਆ ਨਹੀਂ ਹੋਣੀ ਚਾਹੀਦੀ, ਮਾਇਆ ਹੋਣੀ ਚਾਹੀਦੀ ਹੈ। ਮਾਇਆ ਦਾ ਮੋਹ ਨਹੀਂ ਹੋਣਾ ਚਾਹੀਦਾ, ਮਾਇਆ ਦੀ ਪਕੜ ਨਹੀਂ ਹੋਣੀ ਚਾਹੀਦੀ, ਮਾਇਆ ਦੀ ਅਪਣੱਤ ਨਹੀਂ ਹੋਣੀ ਚਾਹੀਦੀ। ਇਹ ਵਸਦੀ ਤਾਂ ਵਸਤ ਸਰੀਰਾ। ਮਹਾਰਾਜ ਕਹਿੰਦੇ ਜੇ ਮਾਇਆ ਹੈ ਤਾਂ ਸਭ ਕੁਝ ਹੈ ਸੰਸਾਰ 'ਚ, ਜੇ ਮਾਇਆ ਨਹੀਂ ਫਿਰ ਕੁਝ ਵੀ ਹੈ ਨਹੀਂ। ਜੇ ਮਾਇਆ ਹੈ ਨਹੀਂ ਤਾਂ ਫਿਰ ਕੁਝ ਵੀ ਹੈ ਨਹੀਂ। ਮਾਇਆ ਹੋਣੀ ਜ਼ਰੂਰੀ ਹੈ, ਪਰ ਜਦੋਂ ਮਾਇਆ ਕੋਲ ਆ ਜਾਵੇ ਫਿਰ ਆਪਣਿਆਂ ਦਾ ਸੰਗ ਸਾਥ ਵੀ ਜ਼ਰੂਰੀ ਹੈ। ਪਰ ਆਪਣੇ ਭੈਣਾਂ ਭਰਾਵਾਂ ਦਾ, ਆਪਣੇ ਸੰਬੰਧੀਆਂ ਦਾ ਸੰਗ ਸਾਥ ਵੀ ਜ਼ਰੂਰੀ ਹੁੰਦਾ ਹੈ। ਤੇ ਇਹ ਨਾ ਹੋਵੇ ਕਿ ਮਾਇਆ ਆ ਗਈ ਹੈ ਕਿ ਆਪਣਿਆਂ ਨਾਲੋਂ ਟੁੱਟ ਕੇ ਬੈਠ ਗਿਆ, ਆਪਣੇ ਸੰਬੰਧੀਆਂ ਨਾਲੋਂ, ਆਪਣੇ ਭੈਣ ਭਰਾਵਾਂ ਨਾਲੋਂ ਟੁੱਟ ਕੇ ਬੈਠ ਗਿਆ, ਇਹ ਕਰਮ। ਤੇ ਜਿੱਥੇ ਆਪ ਅਮੀਰ ਬਣਿਆ, ਜਿਸ ਜੁਗਤੀ ਨਾਲ ਆਪ ਅਮੀਰ ਬਣਿਆ, ਉੱਥੇ ਆਪਣੇ ਭੈਣਾਂ ਭਰਾਵਾਂ ਨੂੰ ਵੀ ਉਹ ਜੁਗਤੀ ਦੱਸੇ ਕਿ ਭਾਈ ਮੈਂ ਇਮਾਨਦਾਰੀ ਦੇ ਨਾਲ ਆਹ ਕਾਰਜ ਕੀਤੇ ਤੇ ਵਾਹਿਗੁਰੂ ਨੇ, ਰੱਬ ਨੇ, ਗੁਰੂ ਨੇ ਮੇਰੀ ਕਮਾਈ ਵਿੱਚ ਬਰਕਤਾਂ ਪਾਈਆਂ। ਤੁਸੀਂ ਵੀ ਕਰੋ ਇਸ ਤਰ੍ਹਾਂ ਇਮਾਨਦਾਰੀ ਦੀ ਕਿਰਤ, ਤੁਸੀਂ ਵੀ ਇਮਾਨਦਾਰ ਬਣੋ, ਤੁਸੀਂ ਵੀ ਅਮੀਰ ਬਣ ਜਾਓ। ਇਮਾਨਦਾਰ ਬੰਦਾ ਜਦੋਂ ਇਮਾਨਦਾਰੀ ਦੇ ਨਾਲ ਕੋਈ ਕਿਰਤ ਕਰਦਾ ਫਿਰ ਗੁਰੂ ਬਰਕਤਾਂ ਪਾਉਂਦਾ ਹੈ, ਰੱਬ ਉਹਦੀ ਬਾਂਹ ਫੜਦਾ ਜਿਹੜਾ ਇਮਾਨਦਾਰ ਹੁੰਦਾ ਹੈ। ਸੰਸਾਰ ਦੇ ਬੰਦੇ ਭਾਵੇਂ ਉਹਨੂੰ ਚੰਗਾ ਕਹਿਣ ਭਾਵੇਂ ਨਾ ਕਹਿਣ, ਇਹ ਵੱਖਰੀ ਗੱਲ ਹੈ, ਪਰ ਗੁਰੂ ਦੀ ਨਜ਼ਰ ਵਿੱਚ ਬਹੁਤ ਚੰਗਾ ਹੁੰਦਾ ਹੈ, ਰੱਬ ਦੀ ਨਜ਼ਰ ਵਿੱਚ ਬਹੁਤ ਚੰਗਾ ਹੁੰਦਾ ਹੈ। ਇਹ ਦੱਸਿਆ ਜਾਵੇ ਕਿ ਭਾਈ ਇਮਾਨਦਾਰੀ ਨਾਲ ਮੈਂ ਕਿਰਤ ਕੀਤੀ, ਮੈਂ ਕੰਮ ਕੀਤੇ, ਮੈਂ ਅਮੀਰ ਹੋ ਗਿਆ, ਤੁਸੀਂ ਵੀ ਅਮੀਰ ਹੋ ਜਾਓਗੇ, ਕਿਉਂਕਿ ਗੁਰੂ ਬਾਂਹ ਫੜਦਾ ਹੈ ਇਸ ਤਰ੍ਹਾਂ ਇਮਾਨਦਾਰ ਬੰਦੇ। ਇਹ ਨਾ ਹੋਵੇ ਕਿ ਮਾਇਆ ਪਾ ਕੇ ਬੰਦਾ ਬੰਦਿਆਂ ਨਾਲ ਟੁੱਟ ਗਿਆ, ਆਪਣਿਆਂ ਨਾਲ ਟੁੱਟ ਜਾਂਦਾ ਹੈ ਵਿਚਾਰਾ, ਆਪਣੇ ਭੈਣ ਭਰਾਵਾਂ ਨਾਲ ਟੁੱਟ ਜਾਂਦਾ ਹੈ। ਮਾਇਆ ਦਾ ਨਸ਼ਾ ਹੀ ਇਸ ਤਰ੍ਹਾਂ ਦਾ ਹੈ ਕਿ ਇਹਦੀ ਸੁੱਧ ਬੁੱਧ ਭੁੱਲ ਜਾਂਦੀ ਹੈ ਵਿਚਾਰੇ। ਫਿਰ ਮਾਇਆ ਦੇ ਹੰਕਾਰ ਵਿੱਚ ਹੀ ਬੋਲਦਾ ਜਦੋਂ ਬੋਲਦਾ ਹੈ। ਪਰ ਜਦੋਂ ਗੁਰੂ ਦੀ ਕਿਰਪਾ ਹੋਵੇ, ਮਾਇਆ ਕੋਲ ਹੋਵੇ, ਫਿਰ ਮਹਾਰਾਜ ਕਹਿੰਦੇ ਨੇ, ਕਹਿੰਦੇ ਫਿਰ ਇਹ ਮਾਇਆ ਦੇ ਨਸ਼ੇ 'ਚ ਨਹੀਂ ਕੁਝ ਬੋਲਦਾ। ਸਤਿਗੁਰੂ ਕਹਿੰਦੇ ਫਿਰ ਨਹੀਂ ਕੁਝ ਕਹਿੰਦਾ।
ਬੋਲ ਨਾ ਜਾਣੇ ਮਾਇਆ ਮਦ ਮਾਤਾ ਮਰਨਾ ਚੀਤਨਾ। ਉਹ ਮਾਇਆ ਦੇ ਨਸ਼ੇ ਵਿੱਚ ਨਹੀਂ ਬੋਲਦਾ। ਉਹ ਤਾਂ ਕਹਿੰਦੇ ਕਿ ਉਹਦੀ ਰਜਾ, ਉਹਦਾ ਭਾਣਾ, ਉਹਦਾ ਹੁਕਮ ਹੈ। ਆਪਣਿਆਂ ਨਾਲ ਬਣਾ ਕੇ ਰੱਖਦਾ ਹੈ, ਆਪਣੇ ਭੈਣ ਭਰਾਵਾਂ 'ਚ ਖੜਦਾ ਬੈਠਦਾ ਹੈ। ਅਮੀਰ ਵੀ ਹੋ ਜਾਂਦਾ, ਫਿਰ ਵੀ ਆਪਣੇ ਭੈਣ ਭਰਾਵਾਂ 'ਚ ਬੈਠਦਾ। ਅਸਲ ਇਨਸਾਨ ਉਹੀ ਹੈ ਜਿਹੜਾ ਇਨਸਾਨ ਆਪਣੇ ਭੈਣ ਭਰਾਵਾਂ ਨਾਲ ਜੁੜ ਕੇ ਬੈਠਦਾ ਹੈ, ਤੇ ਅਸਲ ਇਨਸਾਨ ਉਹੀ ਹੈ। ਤੇ ਜਿਹੜਾ ਵਿਚਾਰਾ ਮਾਇਆ ਪਾ ਕੇ ਟੁੱਟ ਜਾਂਦਾ, ਉਹ ਇਨਸਾਨ ਨਹੀਂ ਹੈ, ਉਹ ਇਨਸਾਨ ਨਹੀਂ ਹੈ। ਇਨਸਾਨ ਉਹ ਹੈ ਕਿ ਜਿਹੜਾ ਭੈਣ ਭਰਾਵਾਂ ਨਾਲ ਖੜਦਾ ਬੈਠਦਾ ਹੈ, ਚੰਗੇ ਪਾਸੇ ਜਿੱਥੇ ਆਪ ਤੁਰਿਆ, ਹੋਰਾਂ ਨੂੰ ਵੀ ਤੋਰਦਾ ਹੈ। ਅਸਲ ਇਨਸਾਨ ਉਹ ਹੁੰਦਾ ਹੈ।